ਇਹ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਜੋ ਸਾਡੀ ਵਾਰਡ ਨੰਬਰ ਤੇਈ ਆ ਤੇ ਚੌਵੀ ਆ, ਸਾਨੂੰ ਤਕਰੀਬਨ ਸਾਂਝੇ ਤੌਰ ਤੇ ਜਿਹੜਾ ਬਾਦਲ ਕਲੋਨੀ ਤੇਤੀ ਫੁੱਟ ਰੋਡ ਆ, ਉੱਥੋਂ ਸਾਨੂੰ ਸਾਂਝੇ ਤੌਰ ਤੇ ਪਾਣੀ ਜਾਂਦਾ। ਇੱਥੇ ਟੈਂਕੀ ਪਾਣੀ ਦੀ ਬਣੀ ਹੋਈ ਹੈ, ਟਿਊਬਵੈੱਲ ਲੱਗੇ ਹੋਏ ਨੇ ਦੋ। ਉਹ ਚਾਰ ਪੰਜ ਦਿਨਾਂ ਤੋਂ, ਕਾਫੀ ਦਿਨਾਂ ਤੋਂ ਇੱਥੇ ਵਰਲਡ ਬੈਂਕ ਦਾ ਕੰਮ ਚੱਲਦਾ ਸੀਗਾ ਵਾਟਰ ਸਪਲਾਈ ਦਾ। ਉਹਦੇ ਕਾਰਨ ਜੋ ਪਾਈਪਾਂ ਪੈ ਰਹੀਆਂ ਸੀ, ਉਹਦੇ ਕਾਰਨ ਵੱਡੀ ਇੱਕ ਪ੍ਰੋਬਲਮ ਆ ਗਈ ਸੀਗੀ। ਉਹ ਪ੍ਰੋਬਲਮ ਇਹ ਸੀ ਕਿ ਜਿਹੜੀਆਂ ਪਾਈਪਾਂ ਸੀਗੀਆਂ, ਉਹ ਜੋੜਨ ਵਿੱਚ ਪ੍ਰੋਬਲਮ ਆ ਗਈ, ਕੁਛ ਕਿਸੇ ਪਾਸੇ ਇਸ਼ੂ ਹੋ ਗਿਆ, ਲੀਕਿੰਗ ਆ ਗਈ। ਉਹਦੇ ਕਾਰਨ ਨਾ ਤੇਤੀ ਫੁੱਟ ਰੋਡ ਮੁੰਡੀਆਂ ਪਾਣੀ ਨਹੀਂ ਚੜ੍ਹ ਰਿਹਾ ਸੀ ਕਾਫੀ ਦਿਨਾਂ ਤੋਂ। ਉਹ ਪਾਣੀ ਨਾ ਚੜ੍ਹਨ ਕਰਕੇ ਲੋਕਾਂ ਵਿੱਚ ਬਹੁਤ ਵੱਡੀ ਹਾਹਾਕਾਰ ਸੀਗੀ ਤੇ ਉਸ ਨੂੰ ਅਸੀਂ ਦੋਨਾਂ ਭਰਾਵਾਂ ਨੇ, ਸਾਡੇ ਪਿੰਕੂ ਸ਼ਰਮਾ ਜੀ ਨੇ, ਸ਼ੋਭਾ ਸ਼ਰਮਾ ਜੀ ਦੇ ਕੌਂਸਲਰ, ਉਹਨਾਂ ਦੇ ਪਤੀ ਕੌਂਸਲਰ ਮਤਲਬ ਵਾਰਡ ਨੰਬਰ ਤੇਈ ਤੋਂ, ਤੇ ਮੈਂ ਆਪਣੀ ਵੱਲੋਂ ਜੋ ਸੇਵਾਵਾਂ ਦੇ ਸਕਦਾ ਸੀ ਵਾਰਡ ਨੰਬਰ ਤੇਈ ਨੂੰ ਤੇ ਚੌਵੀ ਨੂੰ, ਅਸੀਂ ਰਲ ਮਿਲ ਕੇ ਅਫਸਰਾਂ ਨੂੰ ਕਹਿ ਕਹਾ ਕੇ ਇਸ ਨੂੰ ਜੰਗੀ ਪੱਧਰ ਤੇ ਕੰਮ ਕਰਾ ਕੇ ਇਸ ਨੂੰ ਨੇਪਰੇ ਚਾੜ੍ਹਨ ਜਾ ਰਹੇ ਹਾਂ। ਤਕਰੀਬਨ ਮੈਨੂੰ ਲੱਗਦਾ ਦੋ ਘੰਟੇ ਦੇ ਵਿੱਚ ਵਿੱਚ ਏਰੀਏ ਵਿੱਚ ਪਾਣੀ ਚੱਲ ਪਊਗਾ। ਕੌਂਸਲਰ ਸਾਡੇ ਪਤੀ ਪਿੰਕੂ ਸ਼ਰਮਾ ਵੀ ਇੱਥੇ ਸਵੇਰ ਦੇ ਬੈਠੇ ਨੇ, ਪਹੁੰਚੇ ਹੋਏ ਨੇ ਤੇ ਅਸੀਂ ਵੀ ਆਪਣੀ ਡਿਊਟੀ ਨੂੰ ਆਉਂਦੇ ਇੱਥੇ ਪਹੁੰਚੇ ਹੋਏ ਹਾਂ ਦੋ ਤਿੰਨ ਘੰਟੇ ਤੋਂ, ਵੀ ਚਲੋ ਰਲ ਮਿਲ ਕੇ ਜਿਹੜਾ ਇਹ ਲੋਕਾਂ ਦੀ ਸਮੱਸਿਆ ਇਹਨੂੰ ਹੱਲ ਕਰੀਏ ਤੇ ਹੱਲ ਕਰਕੇ ਇਹਦਾ ਮਸਲਾ ਜਿਹੜਾ ਵੱਡਾ ਗੰਭੀਰ ਸੀਗਾ ਉਹ ਹੱਲ ਹੋ ਗਿਆ, ਤਕਰੀਬਨ ਚੱਲ ਪਊਗਾ ਸੌ ਪਰਸੈਂਟ ਪਰਮਾਤਮਾ ਦੀ ਕਿਰਪਾ ਕੇ ਦੋ ਤਿੰਨ ਘੰਟੇ ਦੇ ਵਿੱਚ ਪਾਣੀ ਚਲਾ ਕੇ ਸਾਰੇ ਇਲਾਕੇ ਦੀ ਸਮੱਸਿਆ ਜੋ ਹੱਲ ਕੀਤੀ ਜਾਊਗੀ।
ਤੁਹਾਨੂੰ ਕੀ ਲੱਗਦਾ ਜੀ, ਕਿਤੇ ਇਹ ਸਮੱਸਿਆ ਦੁਬਾਰਾ ਤਾਂ ਨਹੀਂ ਆ ਸਕਦੀ?
ਦੇਖੋ, ਸਮੱਸਿਆ ਦਾ ਕੁਛ ਨਹੀਂ ਪਤਾ ਲੱਗਦਾ, ਇਹ ਧਰਤੀ ਵਿੱਚ ਦੱਬੇ ਹੋਏ ਪੈਪ ਨੇ। ਸਮੱਸਿਆ ਤਾਂ ਜਿਹੜੀ ਕਾਰਪੋਰੇਸ਼ਨ ਬਣੀ ਹੈ, ਸਮੱਸਿਆ ਦਾ ਹੱਲ ਕਰਨ ਵਾਸਤੇ ਬਣੀ ਹੈ ਤੇ ਕਾਰਪੋਰੇਸ਼ਨ ਸੁਵਿਧਾਵਾਂ ਦੇਣ ਵਾਸਤੇ ਬਣੀ ਹੈ ਤੇ ਲੋਕਾਂ ਨੂੰ ਸਾਨੂੰ ਕੌਂਸਲਰ ਚੁਣਿਆ ਤੇ ਜੇ ਸਮੱਸਿਆ ਆਊਗੀ ਤਾਂ ਅਸੀਂ ਹੱਲ ਕਰਾ ਕੇ ਦੇਵਾਂਗੇ। ਦੋਨੋਂ ਭਰਾ ਅਸੀਂ ਤੇਈ ਚੌਵੀ ਨੰਬਰ ਵਾਰਡ ਦੇ ਵਿੱਚ ਸੇਵਾ ਕਰਦੇ ਹਾਂ, ਰਲ ਮਿਲ ਕੇ ਅਸੀਂ ਸੇਵਾ ਕਰਕੇ ਸਮੱਸਿਆ ਜੋ ਵੀ ਹੋਵੇ ਉਹਦਾ ਹੱਲ ਕਰਨਾ ਸਾਡਾ ਫਰਜ਼।
ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਵਾਰਡ ਵਾਸੀਆਂ ਦੀ ਸੁੱਧ ਬੁੱਧ ਲੈਣ ਵਾਸਤੇ ਇੱਥੇ ਪਹੁੰਚੇ ਨੇ, ਕਿ ਜਿਹੜੇ ਚਾਰ ਦਿਨਾਂ ਤੇ ਪਬਲਿਕ ਜਿਹੜੀ ਪਰੇਸ਼ਾਨ ਸੀ ਪਾਣੀ ਤੋਂ, ਕਿ ਜਿਹਦਾ ਕਾਰਨ ਤੁਸੀਂ ਕਲਿੱਪ ਦੇ ਵਿੱਚ ਦਿਖਾਏ ਵੀ ਹੈ ਪਿੱਛੇ ਕਿ ਆਹ ਵਰਲਡ ਬੈਂਕ ਦਾ ਪ੍ਰੋਜੈਕਟ ਚੱਲ ਰਿਹਾ ਸੀ, ਜਿਹੜਾ ਕਿ ਆਉਣੇ ਵਾਲੇ ਨਹਿਰੀ ਪਾਣੀ ਪਬਲਿਕ ਨੂੰ ਮਿਲੇਗਾ, ਤੇ ਉਹਦੇ ਵਿਸ਼ੇ ਦੇ ਵਿੱਚ ਉਹ ਪਾਈਪਲਾਈਨ ਨਹੀਂ ਪਾ ਰਹੇ ਸੀਗੇ, ਉਹਦੇ 'ਚ ਪਾਈਪ ਕੋਈ ਹਿੱਟ ਹੋ ਗਈ, ਟੁੱਟ ਗਈ, ਉਹਦੇ ਲਈ ਫਾਲਟ ਜਿਹੜਾ ਹੈ ਉਹ ਲੰਬਾ ਹੋ ਗਿਆ ਸੀਗਾ, ਇਸੀ ਕਾਰਨ ਸਮੱਸਿਆ ਆਈ ਹੈ। ਉਹਦੇ ਲਈ ਸਾਰੀ ਟੀਮ ਲੱਗੀ ਹੋਈ ਹੈ, ਲਗਾਤਾਰ ਤਿੰਨ ਦਿਨ ਤੋਂ ਟੀਮਾਂ ਪੂਰੀਆਂ ਲੱਗੀਆਂ ਹੋਈਆਂ ਨੇ, ਸਾਰਿਆਂ ਦਾ ਸਹਿਯੋਗ ਪੂਰਾ ਮਿਲ ਰਿਹਾ ਇੱਥੇ। ਐਸਡੀਓ ਸਾਹਿਬ ਕਮਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੂਰਾ ਮਿਹਨਤ, ਰਾਤ ਗਿਆਰਾਂ ਵਜੇ ਤੱਕ ਉਹਨਾਂ ਨਾਲ ਗੱਲਬਾਤ ਹੋਈ, ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਐਸਡੀਓ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਹੈ ਔਰ ਵਰਲਡ ਬੈਂਕ ਦੀ ਵੀ ਟੀਮ ਲੱਗੀ ਹੋਈ ਹੈ। ਜਲਦੀ ਤੋਂ ਜਲਦੀ ਅੱਜ ਸ਼ਾਮ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਪੂਰੀ ਹੈ।